ਤਾਜ਼ਾ ਹੀ ਸੈਂਟਰ ਸਰਕਾਰ ਬਿਜਲੀ ਸੋਧ ਬਿੱਲ ਜਿਹੜਾ ਦੋ ਹਜ਼ਾਰ ਪੱਚੀ ਲਿਆ ਰਹੀ ਆ, ਉਹਦੇ ਨਾਲ ਬੀਜ ਬਿੱਲ ਜਿਹੜਾ ਲਿਆ ਰਹੀ ਆ, ਕਿਉਂਕਿ ਬਿਜਲੀ ਇੱਕ ਐਸੀ ਆ ਚੀਜ਼ ਜੋ ਸੈਂਟਰ ਆਪਦੇ ਹੱਥ 'ਚ ਲਿਜਾ ਲਿਜਾਣ ਲੱਗੀ ਆ ਕਿ ਇੱਕ ਤਾਂ ਉਹਨਾਂ ਨੇ ਕਿਹਾ ਇੱਕ ਸਾਰ ਜਿਹੜੇ ਬਿੱਲ ਹੋਣੇ ਚਾਹੀਦੇ ਆ। ਇੱਕ ਸਾਰ ਦਾ ਮਤਲਬ ਆਪਾਂ ਉੱਦਾਂ ਨਾ ਸਮਝੀਏ ਕਿ ਅੱਗੇ ਜਿਹੜੇ ਯੂਨਿਟ ਪ੍ਰਤੀ ਯੂਨਿਟ ਆ, ਕਾਰਖਾਨੇ ਵਾਲਿਆਂ ਨੂੰ ਬਹੁਤ ਜ਼ਿਆਦੇ ਆ ਤੇ ਪਿੰਡਾਂ ਦੇ ਵਿੱਚ ਬਹੁਤ ਘੱਟ ਆ, ਮੋਟਰਾਂ ਨੂੰ ਬਹੁਤ ਘੱਟ ਆ, ਸਬਸਿਡੀਆਂ ਵੀ ਆਪਾਂ ਨੂੰ ਮਾਫੀ ਵੀ ਆ। ਉਹ ਕਹਿੰਦੇ ਵੀ ਜੋ ਰੇਟ ਉੱਪਰ ਤੈਅ ਹੋਣਾ ਵਾ ਫੈਕਟਰੀਆਂ ਦੀ, ਉਹੋ ਹੀ ਆਪਣੇ ਦੇ ਘਰਾਂ 'ਤੇ ਲਾਗੂ ਹੋਊ, ਉਹ ਬਿੱਲ ਨਹੀਂ ਆਪਾਂ ਤਾਰ ਸਕਣੇ। ਇੱਕ ਸਮਾਰਟ ਮੀਟਰ ਜਿਹੜੇ ਲਾਉਣ ਲੱਗੇ ਆ, ਜਿਹੜੇ ਪਹਿਲੋਂ ਜਿੱਥੇ ਲੱਗ ਗਏ ਤੇਜ਼ ਚੱਲਣ ਡਏ ਆ, ਬਿੱਲ ਭਾਰੀ ਨਹੀਂ ਹੋਣੇ। ਆਉਣ ਵਾਲੇ ਸਮੇਂ 'ਚ ਖੇਤੀ ਜਿਹੜੀ ਮੋਟਰਾਂ ਨਹੀਂ ਚੱਲਣੀਆਂ, ਉਹ ਘਰਾਂ 'ਚ ਹਨੇਰਾ ਹੋਣਾ ਤੇ ਖੇਤੀ ਜਿਹੜੀ ਫੇਲ ਹੋਣੀ ਆ। ਇਸ ਕਰਕੇ ਸੈਂਟਰ ਸਰਕਾਰ ਇਹ ਚਾਹੁੰਦੀ ਆ ਕਿ ਜਿਹੜਾ ਵਾ ਬਿਜਲੀ ਦਾ ਸਾਰਾ ਕੰਟਰੋਲ ਜਿੱਥੇ ਅੱਗੇ ਪੰਜਾਬ ਗੌਰਮੈਂਟ ਕੋਲ ਆ, ਉਹ ਅਸੀਂ ਲੈ ਲਈਏ ਤੇ ਜਿਹੜੇ ਸੂਬੇ ਨੂੰ ਮਰਜ਼ੀ ਜਿੱਥੇ ਚੋਣਾਂ ਹੋਇਆ ਕਰਨਗੀਆਂ ਉੱਥੇ ਕਰ ਦਿਆ ਕਰਨਗੇ ਫਰੀ, ਵੋਟਾਂ ਜਿੱਤ ਕੇ ਜਿੱਥੇ ਨਹੀਂ ਹੋਣਗੀਆਂ ਜਾਂ ਵਿਰੋਧੀ ਸਰਕਾਰ ਹੋਊ ਉੱਥੇ ਫਿਰ ਨਾ ਦਿਆ ਕਰਨਗੇ। ਇਹ ਰਵੱਈਆ ਸੈਂਟਰ ਸਰਕਾਰ ਦਾ। ਤੇ ਜਿਹੜੀ ਪੰਜਾਬ ਸਰਕਾਰ ਆ, ਇਹਨਾਂ ਪ੍ਰਤੀ ਕੋਈ ਖੁੱਲ੍ਹ ਕੇ ਬੋਲ ਨਹੀਂ ਰਹੀ। ਇੱਥੋਂ ਤੱਕ ਆ ਕਿ ਉਹ ਕਹਿ ਰਿਹਾ ਸਗੋਂ ਬਿਜਲੀ ਸੋਧ ਬਿੱਲ ਅੰਦਰ ਖਾਤੇ ਵੀ ਆ ਜਾਵੇ, ਕੇਜਰੀਵਾਲ ਕਰਕੇ ਆਗੂ ਉਹਨਾਂ ਦਾ, ਵੀ ਅਸੀਂ ਕਿਹੜੀ ਘੜੀ ਆ ਗ੍ਰਿਡ ਗਰੁੱਡ ਵੇਚ ਕੇ ਸਾਰਾ ਦਿੱਲੀ ਨੂੰ ਲੈ ਜਾਈਏ ਹੁਣ ਕੇ, ਉਹ ਵੀ ਅੰਦਰ ਖਾਤੇ ਇਹਨਾਂ ਨੀਤੀਆਂ ਦੇ ਨਾਲ ਸਹਿਮਤ ਆ। ਦੂਜਾ ਬੀਜ ਬਿੱਲ, ਜਿਹੜੇ ਬੀਜ ਅੱਗੇ ਆਪਾਂ ਨੂੰ ਇੱਥੇ ਮਿਲ ਜਾਂਦੇ ਥਾਂ ਥਾਂ, ਉਹ ਇੱਕ ਕੰਪਨੀ ਨੂੰ ਦੇਣ ਲੱਗੇ ਆ ਵੀ ਇਹ ਉਹ ਜਿਹੜੀ ਕੰਪਨੀ ਬਾਹਰਲੀ ਹੋਊ ਜਾਂ ਜਿੱਥੇ ਦੀ ਮਰਜ਼ੀ ਉਸੇ ਕੰਪਨੀ ਨੇ ਬੀਜ ਦੇਣੇ ਆ, ਉਹਦੀ ਮਰਜ਼ੀ ਆ ਬੀਜ ਦਿਆ ਕਰਨਗੇ, ਮਰਜ਼ੀ ਆ ਜਿੰਨੇ ਨੂੰ ਮਰਜ਼ੀ ਨਾ ਦੇਣਗੇ। ਇਸ ਕਰਕੇ ਉਹਦਾ ਵੀ ਆਪਾਂ ਵਿਰੋਧ ਕਰਦੇ ਆ, ਉਹ ਬਿੱਲ ਲਿਆਉਣ ਨੂੰ ਫਿਰਦੇ ਆ। ਮਨਰੇਗਾ ਜਿਹੜਾ ਵਾ ਉਹਨੂੰ ਜੀ ਰਾਮ ਜੀ ਜੀ ਦੇ ਨਾਂ ਤੇ ਉਹਦੀ ਤੋੜ ਫੋੜ ਕਰਕੇ ਉਹਦੇ ਚੋਂ ਬਜਟ ਘਟਾਤਾ, ਉਹ ਬੰਦ ਕਰਨ ਵਾਲੇ ਪਾਸੇ ਨੂੰ ਜਾ ਰਿਹਾ। ਇੱਥੋਂ ਤੱਕ ਕਿ ਜਿੱਥੇ ਅੱਗੇ ਸੌ ਦੇ ਵਿੱਚੋਂ ਦਸ ਰੁਪਈਏ ਸੂਬਾ ਸਰਕਾਰ ਦਿੰਦੀ ਸੀ, ਉਹਨਾਂ ਨਾਲ ਸੈਂਟਰਾਂ ਨੇ ਕਹਿ ਦਿੱਤਾ ਵੀ ਅਸੀਂ ਸੱਠ ਦੇਣੇ ਆ, ਚਾਲੀ ਸੂਬਾ ਸਰਕਾਰ ਦੇਵੇ, ਜਦੋਂ ਕਿ ਸੂਬਾ ਸਰਕਾਰ ਦੇ ਨਹੀਂ ਸਕਦੀ, ਉਹ ਮਨਰੇਗਾ ਬੰਦ ਵਾਲੇ ਪਾਸੇ ਨੂੰ ਜਾ ਰਿਹਾ। ਹੋਰ ਜਿਹੜਾ ਬਾਕੀ ਆ ਜਿਹੜਾ ਆਪਣੇ ਮਸਲੇ ਆ ਦਿੱਲੀ ਵਾਲੇ, ਉਹ ਦਿੱਲੀ ਵਾਲੇ ਜਿਹੜੇ ਮੰਨੇ ਸੀ ਸਰਕਾਰ ਨੇ, ਉਹ ਆਪਾਂ ਕਹਿੰਦੇ ਉਹ ਮੰਨੇ ਜਿਹੜੇ ਮਸਲੇ ਆ ਸੰਯੁਕਤ ਕਿਸਾਨ ਮੋਰਚੇ ਨਾਲ, ਉਹਨੂੰ ਮਤਲਬ ਹੂਬਹੂ ਜਿਹੜੀ ਆ ਲਾਗੂ ਕਰੇ। ਇਹ ਜਿਹੜੀਆਂ।